ਸਭ ਤੋਂ ਪਹਿਲਾਂ ਤੁਸੀਂ ਕੱਦੂਆਂ ਨੂੰ ਕੱਦੂਕਸ਼ ਕਰ ਲੈਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਠੀਕ ਠਾਕ ਹੋਵੋਗੇ ਸਾਰੇ ਜਣੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਬਣਾ ਰਹੇ ਆ ਕੋਫਤੇ, ਕੱਦੂ ਦੇ ਕੋਫਤੇ ਬਣਾ ਰਹੇ ਆ। ਸੋ ਦੇਖੋ, ਰੈਸਪੀ ਬਹੁਤ ਘੈਂਟ ਤੇ ਟੇਸਟੀ ਬਣਦੇ ਨੇ। ਸੋ ਅੱਜ ਦੇਖ ਲੈਂਦੇ ਆਪਾਂ ਕਿੱਦਾਂ ਬਣਦੇ। ਸੋ ਲਓ ਜੀ, ਇੰਨਾ ਜ਼ਿਆਦਾ ਪਾਣੀ ਨਿਕਲਿਆ ਕੱਦੂਆਂ 'ਚ। ਸੋ ਆਪਾਂ ਇਹ ਸਾਰਾ ਮਤਲਬ ਨਿਚੋੜਤਾ ਪਾਣੀ ਇਹਦੇ ਵਿੱਚ। ਸੋ ਹੁਣ ਆਪਾਂ ਇਹਨੂੰ ਸੁੱਟ ਦਾਂਗੇ, ਇਹਦੇ ਵਿੱਚ ਮਤਲਬ ਬੇਸਣ ਵਗੈਰਾ ਪਾਵਾਂਗੇ।
ਸੋ ਲਓ ਜੀ, ਆਪਾਂ ਤੇਲ ਵਗੈਰਾ ਗਰਮ ਰੱਖਤਾ ਵਾ। ਸੋ ਇਸ ਤਰ੍ਹਾਂ ਆਪਾਂ ਪਾਣੀ ਇਹਦਾ ਨਿਚੋੜ ਲਿਆ ਸੀ ਕੱਦੂਆਂ ਦਾ, ਕਾਫੀ ਜ਼ਿਆਦਾ ਪਾਣੀ ਹੁੰਦਾ ਇਹਨਾਂ ਦੇ ਵਿੱਚ। ਸੋ ਹੁਣ ਆਪਾਂ ਆਹ ਨਾ ਬੇਸਣ ਦੇ ਵਿੱਚ ਨਮਕ, ਮਿਰਚ, ਹਲਦੀ ਥੋੜ੍ਹਾ ਥੋੜ੍ਹਾ ਪਾ ਲਿਆ ਸੀਗਾ। ਸੋ ਹੁਣ ਇਹਦੇ ਵਿੱਚ ਆਪਾਂ ਆਹ ਕਰ ਦੇਣਾ ਵਾ, ਮਿਕਸ ਕਰ ਦੇਣਾ ਇਹਦੇ, ਮਤਲਬ ਕੋਫਤੇ ਬਣਾ ਲੈਣੇ ਨੇਗੇ। ਇਹਦੇ ਵਿੱਚ ਲਾਈਟ ਜਿਹਾ ਨਮਕ ਮਿਰਚ ਪਾਉਣਾ ਵਾ, ਕਿਉਂਕਿ ਫਿਰ ਆਪਾਂ ਸਬਜ਼ੀ 'ਚ ਵੈਸੇ ਵੀ ਪਾਵਾਂਗੇ। ਇਸ ਤਰ੍ਹਾਂ ਆਪਾਂ ਕੋਫਤਿਆਂ ਦਾ ਜਿਹੜਾ ਬੈਟਰ ਜਿਹਾ ਤਿਆਰ ਕਰ ਲਿਆ ਵਾ। ਸੋ ਇਹਨੂੰ ਬਸ ਛੋਟੇ ਛੋਟੇ ਜਿਹੜੇ ਆਪਾਂ ਕੋਫਤੇ ਤਲ ਲੈਣੇ ਨੇਗੇ ਤੇਲ ਦੇ ਵਿੱਚ ਪਾ ਕੇ। ਤੇਲ ਆਪਣਾ ਗਰਮ ਹੋ ਗਿਆ। ਛੋਟੇ ਛੋਟੇ ਜਿਹੜੇ ਆਪਣੇ ਕੋਫਤੇ ਆ, ਤਲ ਕੇ ਤੁਸੀਂ ਤਿਆਰ ਕਰ ਲੈਣੇ ਆ ਸਾਰੇ। ਕੋਫਤੇ ਆ ਗਏ, ਆਪਾਂ ਇਹਦੇ ਵਿੱਚ ਕੱਢ ਲੈਣੇ ਆਪਣੀ ਥਾਲੀ ਦੇ ਵਿੱਚ। ਸੋ ਇਸ ਤਰ੍ਹਾਂ ਲੋ ਜਿਹੇ ਉੱਤੇ ਫਲੇਮ ਤੇ ਪਕਾਉਣੇ ਆਗੇ, ਨਹੀਂ ਤਾਂ ਫਿਰ ਅੰਦਰੋਂ ਕੱਚੇ ਰਹਿ ਜਾਣਗੇ ਜੇ ਜ਼ਿਆਦਾ ਫਲੇਮ ਤੇ ਪਕਾਵਾਂਗੇ। ਥੋੜ੍ਹਾ ਜਿਹਾ ਤੇਜ਼ ਕਰ ਲੈਣਾ ਜਦੋਂ ਪਾਉਣੇ ਆ, ਕਿਉਂਕਿ ਫਿਰ ਜਦੋਂ ਆਪਾਂ ਠੰਡਾ ਬੇਸਣ ਪਾ ਦਿੰਦੇ ਆਗੇ ਵਿੱਚ ਨਾ, ਫਿਰ ਉਹ ਇੱਕਦਮ ਠੰਡਾ ਵੀ ਹੋ ਜਾਂਦਾ ਤੇਲ। ਸੋ ਇੰਨਾ ਤੁਸੀਂ ਧਿਆਨ ਜ਼ਰੂਰ ਰੱਖਣਾ। ਚਲੋ ਜੀ, ਸਾਰੇ ਆਪਾਂ ਇਹਦੇ ਵਿੱਚ ਪਾ ਤੇ ਆ ਜਿਹੜੇ ਵੀ ਆਪਣੇ ਕੋਫਤੇ ਸੀ, ਜਿੰਨੇ ਵੀ ਮਤਲਬ ਤਿੰਨ ਛੋਟੇ ਛੋਟੇ ਕੱਦੂ ਸੀ, ਉਹਦੇ ਮੈਂ ਬਣਾ ਲਏ। ਸੋ ਹੁਣ ਆਪਾਂ ਜਿਹੜੇ ਸਾਰੇ ਪਾਤੇ ਆ, ਸਾਰਾ ਬੈਟਰ ਖਤਮ ਹੋ ਗਿਆ।
ਚਲੋ ਜੀ, ਸਾਰੇ ਪੱਕ ਕੇ ਆਪਣੇ ਜਿਹੜੇ ਕੋਫਤੇ ਤਿਆਰ ਹੋ ਗਏ। ਬਸ ਇੰਨਾ ਕੁ ਧਿਆਨ ਰੱਖਿਓ, ਤੁਸੀਂ ਮੀਡੀਅਮ ਜਿਹੇ ਫਲੇਮ ਤੇ ਪਕਾਉਣੇ ਆਗੇ, ਨਹੀਂ ਤਾਂ ਫਿਰ ਜ਼ਿਆਦਾ ਹੀ ਸੜ ਜਾਣਗੇ, ਟੇਸਟ ਖਰਾਬ ਹੋ ਸਕਦਾ। ਇੱਕ ਥੋੜ੍ਹਾ ਕੱਚਾ ਰਹਿ ਗਿਆ ਸੀ, ਆਪਾਂ ਇਸ ਤਰ੍ਹਾਂ ਹੀ ਪਕਾ ਲੈਣਾ ਉਹਨੂੰ ਵੀ। ਸੋ ਲਓ ਜੀ, ਆਪਣੇ ਕੋਫਤੇ ਬਣ ਕੇ ਤਿਆਰ ਹੋ ਗਏ ਸੀ। ਤੇਲ ਜਿਹੜਾ ਐਕਸਟਰਾ ਆਪਾਂ ਕੱਢ ਦੇਣਾ, ਜ਼ਿਆਦਾ ਹੀ ਆ ਕੁਛ, ਇੰਨਾ ਵੀ ਨਹੀਂ ਪਾਉਣਾ ਆਪਾਂ। ਸੋ ਪਿਆਜ਼ ਕੱਟੇ ਸੀਗੇ ਆਪਾਂ, ਸੋ ਪਿਆਜ਼ ਜਿਹੜੇ ਵਿੱਚ ਐਡ ਕਰ ਦੇਣੇ ਨੇ। ਸੋ ਹਰੀ ਮਿਰਚ ਇਹ ਵੀ ਆਪਾਂ ਵਿੱਚ ਪਾ ਦੇਣੀ ਆ। ਸੋ ਮਸਾਲੇ ਆਪਾਂ ਕੱਢ ਲਏ ਆ, ਮਸਾਲਾ, ਮਿਰਚ, ਹਲਦੀ ਤੇ ਨਮਕ। ਸੋ ਪਿਆਜ਼ ਇਸ ਤਰ੍ਹਾਂ ਹੋ ਗਏ ਭੁੰਨ ਕੇ, ਸੋ ਆਪਾਂ ਜਿਹੜੇ ਮਸਾਲੇ ਨੇ ਐਡ ਕਰ ਦੇਣੇ ਨੇ। ਸੋ ਤੁਸੀਂ ਮੇਰੇ ਨਾ ਅੱਜ ਫੇਸ ਨੂੰ ਇਗਨੋਰ ਕਰਿਓ, ਬਹੁਤ ਜ਼ਿਆਦਾ ਟੈਨਸ਼ਨ 'ਚ ਅੱਜ ਮੈਂ। ਸੋ ਇਸ ਤਰ੍ਹਾਂ ਮਸਾਲਿਆਂ ਨੂੰ ਪਕਾ ਲੈਣਾ 5 ਸਕਿੰਟ ਦੇ ਲਈ, ਕਿਉਂਕਿ ਆਲਰੇਡੀ ਬਹੁਤ ਜ਼ਿਆਦਾ ਪੱਕ ਗਏ ਸੀਗੇ ਆਪਣੇ ਪਿਆਜ਼। ਸੋ ਵਿੱਚ ਜਿਹੜੇ ਕੋਫਤੇ ਨੇ ਉਹ ਐਡ ਕਰ ਦੇਣੇ ਨੇਗੇ। ਸੋ ਜੇ ਤੁਸੀਂ ਦੇਰ ਬਾਅਦ ਪਾਉਂਦੇ ਹੋ ਤਾਂ ਤੁਸੀਂ ਇਹਦੇ ਵਿੱਚ ਉਹ ਕਰ ਦਿਓ, ਤੋੜ ਕੇ ਪਾ ਲਿਓ ਦੋ ਦੋ ਪੀਸ ਕਰਕੇ, ਪਰ ਮੈਂ ਪਾਣੀ ਹੁਣ ਨਾਲ ਹੀ ਪਾਉਣਾ, ਇਸ ਵਜ੍ਹਾ ਕਰਕੇ ਆਪਾਂ ਇਸ ਤਰ੍ਹਾਂ ਆਪਾਂ ਪਾਣੀ ਪਾਤਾ ਵਾ। ਜਿੰਨੀ ਕੁ ਤੁਹਾਨੂੰ ਤਰੀ ਦੀ ਲੋੜ ਆਪਾਂ ਉਨਾ ਕੁ ਪਾਣੀ ਪਾ ਲੈਣਾ। ਪਾਣੀ ਪਾਇਓ ਉੱਧਰੋਂ ਥੋੜ੍ਹਾ ਹੋਰ।
ਇੱਥੇ ਨਾ ਸਰਦਾਰ ਜੀ ਵਿੱਚ ਆ ਗਏ ਸੀਗੇ, ਮੈਂ ਸਰਦਾਰ ਸਾਹਿਬ ਨਾਲ ਗੱਲਾਂ ਕਰ ਰਹੀ ਸੀ, ਇਸ ਕਰਕੇ ਵੋਇਸ ਅਸੀਂ ਕਾਫੀ ਜ਼ਿਆਦਾ ਬਹਿਸੀ ਜਾ ਰਹੇ ਸੀਗੇ, ਹੈ ਨਾ। ਸੋ ਜਿਹੜਾ ਮੇਰਾ ਅਕਾਊਂਟ ਵਗੈਰਾ ਬੰਦ ਹੋ ਗਿਆ, ਉਹ ਸਰਦਾਰ ਸਾਹਿਬ ਨੇ ਉੱਥੇ ਦਿੱਤਾ ਹੋਇਆ ਸੀ ਜਿੱਥੇ ਉਹ ਕੰਮ ਕਰਦੇ ਨੇ। ਸੋ ਉਹਦੇ ਵਿੱਚ ਪੈਸੇ ਵਗੈਰਾ ਆਉਣੇ ਸੀਗੇ। ਸੋ ਇਸ ਵਜ੍ਹਾ ਕਰਕੇ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਯਾਰ, ਮਤਲਬ ਇੰਨੀ ਬਹਿਸ ਹੋਈ ਸਾਡੀ ਬਹੁਤ ਜ਼ਿਆਦਾ। ਇਸ ਵਜ੍ਹਾ ਕਰਕੇ ਮੇਰਾ ਮੂਡ ਬਿਲਕੁਲ ਵੀ ਸਹੀ ਨਹੀਂ ਸੀਗਾ। ਆਪਦੇ ਆਪ ਨੂੰ ਵੀ ਕਾਫੀ ਜ਼ਿਆਦਾ ਨੌਲੇਜ ਸੀਗੀ, ਪਰ ਫਿਰ ਵੀ ਕਿਤੇ ਨਾ ਕਿਤੇ ਨਾ ਮਨ 'ਚ ਡਰ ਸੀਗਾ ਵੀ ਯਾਰ ਜੇ ਪੈਸੇ ਨਾ ਆਏ ਤਾਂ ਨਾ ਕਿੰਨਾ ਵੀ ਨੁਕਸਾਨ ਹੋ ਜਾਣਾ ਸਾਡਾ। ਬਸ ਇਸ ਤਰ੍ਹਾਂ ਹੀ ਮੈਨੂੰ ਟੈਨਸ਼ਨ ਲੱਗੀ ਜਾ ਰਹੀ ਸੀਗੀ, ਕਿਉਂਕਿ ਸੈਟਰਡੇ ਸੰਡੇ ਤਾਂ ਜਿਹੜੇ ਮਤਲਬ ਅਕਾਊਂਟ ਵਗੈਰਾ 'ਚ ਕੋਈ ਵੀ ਪੈਸੇ ਵਗੈਰਾ ਦਾ ਕੰਮ ਨਹੀਂ ਹੁੰਦਾ। ਫਿਰ ਉਹ ਸੰਡੇ ਆ ਜਾਂਦਾ ਵਿਚਾਲੇ ਜਾਂ ਸੈਟਰਡੇ ਆ ਜਾਂਦਾ, ਫਿਰ ਉਹ ਛੁੱਟੀਆਂ ਆ ਜਾਂਦੀਆਂ ਨੇਗੀਆਂ, ਫਿਰ ਨੈਕਸਟ ਜਿਹੜਾ ਆਪਣਾ ਮਤਲਬ ਮੰਡੇ 'ਚ ਜਾ ਕੇ ਕੰਮ ਹੋਇਆ। ਸੋ ਇਹ ਮੈਂ ਵੀਡੀਓ ਲੇਟ, ਇਹ ਵਾਲੀ ਵੀਡੀਓ ਨਾ ਕਾਫੀ ਟਾਈਮ ਦੀ ਬਣਾਈ ਹੋਈ ਆ, ਮੈਨੂੰ ਲੱਗਦਾ ਸੈਟਰਡੇ ਦੀ ਬਣਾਈ ਹੋਈ ਆ, ਪਰ ਮੈਂ ਲੇਟ ਜਿਹੜੀ ਰਿਕਾਰਡ ਕਰ ਰਹੀ ਹਾਂ। ਕੱਲ੍ਹ ਕੋਈ ਵੀ ਵਲੌਗ ਨਹੀਂ ਆਇਆ ਹੈਗਾ। ਸੋ ਕੰਮ ਦੇ ਵਿੱਚ ਨਾ ਦਿਲ ਹੀ ਨਹੀਂ ਸੀ ਲੱਗਦਾ, ਕਿਉਂਕਿ ਹੋਰ ਪਾਸੇ ਪਰੇਸ਼ਾਨੀ ਚੱਲੀ ਜਾ ਰਹੀ ਸੀ ਮੇਰੀ।
ਸੋ ਲਓ ਜੀ, ਹੁਣ ਆਪਾਂ ਚੈੱਕ ਕਰ ਲੈਣੇ ਆਪਣੇ ਸਬਜ਼ੀ।
ਸੋ ਇਹ ਮੈਨੂੰ ਬਹੁਤ ਜ਼ਿਆਦਾ ਉਦਾਸੀ ਲੱਗੀ ਪਈ ਸੀਗੀ ਵੀ ਮੇਰਾ ਕੰਮ ਕਦੋਂ ਹੋਊਗਾ, ਕਦੋਂ ਹੋਊਗਾ, ਬਸ ਇਸ ਤਰ੍ਹਾਂ।
ਸਬਜ਼ੀ ਆਲਮੋਸਟ ਆਪਣੀ ਬਣ ਚੁੱਕੀ ਹੈ, ਸੋ ਆਪਾਂ ਬੰਦ ਕਰ ਦਿੰਦੇ ਹਾਂ ਗੈਸ।
ਪੂਰੇ ਨਰਮ ਨਰਮ ਹੋ ਗਏ ਆਪਣੇ ਆ। ਜੇ ਤੁਸੀਂ ਵੀ ਮਤਲਬ ਦੀ ਤਰੀ ਆ ਜਿਹੜੀ ਉਹਨੂੰ ਰਝਾ ਰਝਾ ਕੇ ਬਾਅਦ ਵਿੱਚ ਤੁਸੀਂ ਪਾਉਣੇ ਹੋ ਨਾ ਆਪਣੇ ਕੋਫਤੇ, ਕਈਆਂ ਨੂੰ ਐਂ ਡਰ ਹੁੰਦਾ ਵੀ ਕਿਤੇ ਘੋਲ ਨਾ ਜਾਣ ਵਿੱਚ, ਘੋਲਣ ਦਾ ਕੋਈ ਡਰ ਨਹੀਂ ਹੁੰਦਾ ਹੈਗਾ। ਵੀ ਜੇ ਤੁਸੀਂ ਨਾਲ ਹੀ ਪਾਉਂਦੇ ਹੋਗੇ ਫਿਰ ਤੁਸੀਂ ਉਹਨਾਂ ਨੂੰ ਤੋੜ ਕੇ ਨਾ ਪਾਓ। ਮੇਰੀ ਆਦਤ ਆ ਕਈ ਵਾਰੀ ਮੈਂ ਤੋੜ ਕੇ ਪਾ ਦਿੰਦੀ ਹੁੰਦੀ ਹਾਂ, ਵਿਚਾਲੋਂ ਦੋ ਪੀਸ ਕਰ ਦਿੰਦੀ ਹੁੰਦੀ ਹਾਂ ਇੱਕ ਕੋਫਤੇ ਦੇ। ਪਰ ਹੁਣ ਆਪਾਂ ਸਾਬਤੇ ਹੀ ਪਾਏ ਆ, ਦੇਖ ਲਓ ਮੈਂ ਕਿੰਨਾ ਰਝਾਇਆ ਉਹ ਵੀ ਢੱਕ ਕੇ, ਫਿਰ ਵੀ ਮੇਰੇ ਕੋਫਤੇ ਆ ਜਿਹੜੇ ਉਸ ਤਰ੍ਹਾਂ ਦੇ ਜਿਉਂ ਦੇ ਤਿਉਂ ਪਏ ਨੇ, ਆ ਦੇਖ ਸਕਦੇ ਹੋ ਤੁਸੀਂ। ਪਰ ਇੰਨੀ ਗੱਲ ਆ ਨਰਮ ਹੋ ਗਏ, ਸੋ ਖਾਣ ਨੂੰ ਵੀ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਸੋ ਆਪਾਂ ਪਲੇਟਿੰਗ ਕਰਦੇ ਹਾਂ, ਨਾਲ ਹੀ ਦੁੱਧ ਗਰਮ ਰੱਖਤਾ, ਦੁੱਧ ਵੀ ਉਬਲ ਗਿਆ ਜੀ। ਸੋ ਆਪਾਂ ਪਲੇਟਿੰਗ ਕਰ ਲੈਂਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਮੇਰੇ ਕਿੰਨੇ ਵਧੀਆ, ਇੰਨੇ ਟੇਸਟੀ ਨੇ, ਬਾਹਲੀ ਸੋਹਣੀ ਖੁਸ਼ਬੂ ਆਈ ਜਾਂਦੀ ਆ ਤੇ ਇੰਨੇ ਮਤਲਬ ਵਧੀਆ ਨੇ ਕੋਫਤੇ ਬਣੇ, ਬਹੁਤ ਸੋਹਣੇ ਬਣ ਕੇ ਤਿਆਰ ਹੋਏ। ਸੋ ਤੁਸੀਂ ਦੇਖ ਸਕਦੇ ਹੋ ਮੈਂ ਕੋਈ ਵੀ ਫਿਲਟਰ ਵਗੈਰਾ ਯੂਜ਼ ਨਹੀਂ ਕਰਦੀ ਹੈਗੀ, ਬਿਲਕੁਲ ਓਰੀਜਨਲ ਦਿਖਾ ਰਹੀ ਹਾਂ ਜੋ ਵੀ ਹੈ। ਸੋ ਆਪਾਂ ਪਤਲੀ ਪਤਲੀ ਤਰੀ ਰੱਖੀ ਹੈ ਤੇ ਨਾਲ ਨਾ ਤੇ ਉਹ ਕੋਫਤੇ ਬਣਾਏ ਨੇ, ਬੜੇ ਸਵਾਦ ਲੱਗਦੇ ਨੇ, ਤੁਸੀਂ ਬਣਾ ਕੇ ਦੇਖਿਓ ਜ਼ਰਾ ਕੁ। ਸੋ ਤੁਸੀਂ ਇਹਦੇ ਵਿੱਚ ਲਸਣ ਐਡ ਕਰ ਸਕਦੇ ਹੋ, ਆਪਣੇ ਕੋਲ ਹੈਗਾ ਨਹੀਂ ਸੀਗਾ ਇਸ ਕਰਕੇ ਮੈਂ ਨਹੀਂ ਪਾਇਆ ਹੈਗਾ। ਸੋ ਲਸਣ ਇਹਦੇ ਵਿੱਚ ਜ਼ਰੂਰ ਪਾਇਓ, ਬਾਕੀ ਭਾਵੇਂ ਕੁਛ ਨਾ ਪਾਇਓ। ਸੋ ਬਾਕੀ ਤੁਹਾਡੀ ਇੱਛਾ ਜੇ ਤੁਸੀਂ ਐਕਸਟਰਾ ਪਾਉਣਾ ਚਾਹੁੰਦੇ ਹੋ, ਪਰ ਇਸ ਤਰ੍ਹਾਂ ਦਾ ਬਾਹਲੇ ਸਵਾਦ ਬਣਦੇ ਨੇ। ਹੁਣ ਮੇਰਾ ਦਿਲ ਕਰੀ ਜਾਂਦਾ ਮੈਂ ਕਦੋਂ ਖਾਵਾਂ, ਜਲਦੀ ਜਲਦੀ ਭੁੱਖ ਲੱਗੀ ਪਈ ਹੈ। ਤੇ ਪਰ ਅੱਜ ਨਾ ਮੇਰਾ ਮੂਡ ਬਹੁਤ ਜ਼ਿਆਦਾ ਖਰਾਬ ਹੋ ਗਿਆ। ਸੋ ਸਰਦਾਰ ਸਾਹਿਬ ਦੇ ਨਾ ਮਤਲਬ ਪੈਸੇ ਆਉਣੇ ਸੀਗੇ ਤੇ ਮੈਂ ਜਿਹੜਾ ਅਕਾਊਂਟ ਉਹ ਮਤਲਬ ਬੰਦ ਨਹੀਂ ਕਰਵਾਇਆ ਸੀਗਾ। ਇਹਨਾਂ ਨੇ ਮੇਰੇ ਦਿਮਾਗ ਦੇ ਵਿੱਚ ਬੋਲ ਬੋਲ ਕੇ ਨਾ ਮੈਨੂੰ ਉਹ ਭਰਤਾ ਵੀ ਉਹ ਤਾਂ ਖਾਤਾ ਬੰਦ ਆ, ਉਹ ਤਾਂ ਅਕਾਊਂਟ ਬਿਲਕੁਲ ਬੰਦ ਹੈਗਾ। ਸੋ ਉਹਦੇ ਕਰਕੇ ਨਾ ਮੇਰੇ ਦਿਮਾਗ 'ਤੇ ਟੈਨਸ਼ਨ ਬਣੀ ਪਈ ਹੈ। ਇਸ ਕਰਕੇ ਤੁਸੀਂ ਸਾਰੀ ਵੀਡੀਓ ਦੇ ਵਿੱਚ ਮੇਰਾ ਫੇਸ ਦੇਖ ਸਕਦੇ ਹੋ, ਅੱਜ ਮੈਂ ਓਨਾ ਹੱਸੀ ਨਹੀਂ ਹੈਗੀ ਜਾਂ ਓਨੀ ਮਤਲਬ ਸਮਾਈਲ ਪਾਸ ਨਹੀਂ ਕੀਤੀ ਹੈ ਤੁਹਾਨੂੰ ਸਾਰਿਆਂ ਨੂੰ। ਸੋ ਮਤਲਬ ਨਾ ਇੰਨਾ ਦਿਮਾਗ ਖਰਾਬ ਹੋ ਜਾਂਦਾ ਜਦੋਂ ਕੋਈ ਉੱਪਰ ਦੀ ਆ ਕੇ ਕਹਿ ਦੇਵੇ ਵੀ ਹਾਂ ਉਹ ਤਾਂ ਬੰਦ ਹੀ ਆ, ਉਹ ਤਾਂ ਇਸ ਤਰ੍ਹਾਂ ਹੀ ਆ ਨਾ। ਤੇ ਮਤਲਬ ਜੇ ਤੁਹਾਡਾ ਵੀ ਕੋਈ ਇਸ ਤਰ੍ਹਾਂ ਅਕਾਊਂਟ ਹਮੇਸ਼ਾ ਉਹੀ ਦੇਣਾ ਚਾਹੀਦਾ ਜਿਹੜਾ ਚੱਲਦਾ ਵਾ। ਵੈਸੇ ਤਾਂ ਮੇਰਾ ਚੱਲ ਰਿਹਾ ਵਾ, ਪਰ ਇਹਨਾਂ ਨੇ ਮੈਨੂੰ ਕਹਿ ਤਾ ਤੂੰ ਬੰਦ ਕਰਾਤਾ ਸੀ, ਪਰ ਮੈਂ ਬੰਦ ਨਹੀਂ ਕਰਾਇਆ, ਮੈਨੂੰ ਤਾਂ ਯਾਦ ਹੈਗਾ। ਸੋ ਮਤਲਬ ਵੈਸੇ ਵੀ ਕਹਿੰਦੇ ਹੁੰਦੇ ਵੀ ਸੀਜ਼ ਹੋ ਜਾਂਦਾ ਹੁੰਦਾ ਵਾ ਤੇ ਬੰਦ ਨਹੀਂ ਹੁੰਦਾ ਹੁੰਦਾ ਹੈਗਾ। ਤੇ ਉਹ ਨਾ ਬਸ 5 ਕੁ ਮਿੰਟ ਦੀ ਜਿਹੜੀ ਉਹ ਹੁੰਦੀ ਆ ਪ੍ਰੋਸੈਸ ਹੁੰਦੀ ਹੈਗੀ, ਉਹ ਤੁਹਾਨੂੰ ਕਰਨੀ ਪੈਂਦੀ, ਜਿਹਨੂੰ KYC ਦਾ ਨਾਮ ਦਿੰਦੇ ਨੇ, ਦਿੱਤਾ ਹੁੰਦਾ ਵਾ KYC process, ਉਹ ਆਪਾਂ ਨੂੰ ਕਰਨਾ ਪਊਗਾ। 5 ਮਿੰਟ ਦੇ ਵਿੱਚ ਤੁਹਾਡੇ ਪੈਸੇ ਨਿਕਲ ਸਕਦੇ ਹੈਗੇ ਤੇ ਉਹ ਤੁਸੀਂ ਆਪਣੀ ਜਿਹੜੇ ਬੈਲੈਂਸ ਵੀ ਚੈੱਕ ਕਰ ਸਕਦੇ ਹੋ, ਪੈਸੇ ਕਢਵਾ ਵੀ ਸਕਦੇ ਹੋ। ਸੋ ਇਸ ਕਰਕੇ ਵੀ ਮਤਲਬ ਆਪਾਂ ਨੂੰ ਥੋੜ੍ਹੇ ਜਿਹੇ ਟਾਈਮ ਬਾਅਦ ਅਪਡੇਟ ਕਰਦੇ ਰਹਿਣਾ ਚਾਹੀਦਾ ਅਕਾਊਂਟ ਜਿਹੜਾ ਚੱਲਦਾ ਹੁੰਦਾ, ਫਿਰ ਉਹ ਚੱਲਦਾ ਰਹਿੰਦਾ ਵਾ, ਫਿਰ ਉਹ ਬੰਦ ਨਹੀਂ ਹੁੰਦਾ ਹੈਗਾ। ਸੋ ਇਸ ਤਰ੍ਹਾਂ ਨਾ ਮਤਲਬ ਇੰਨੀ ਜ਼ਿਆਦਾ ਟੈਨਸ਼ਨ ਲੱਗੀ ਪਈ ਸੀਗੀ ਮੇਰੇ ਦਿਮਾਗ 'ਤੇ। ਸੋ ਪਰ ਹੁਣ ਕੱਲ੍ਹ ਨੂੰ ਸੰਡੇ ਆ ਗਿਆ, ਇੰਨਾ ਸ਼ੁਕਰ ਆ ਵੀ ਸੰਡੇ ਦਾ ਫਾਇਦਾ ਹੋਇਆ, ਕਿਉਂਕਿ ਸੰਡੇ ਜਾਂ ਸੈਟਰਡੇ ਸੰਡੇ ਜਿਹੜੇ ਆਹ ਮਤਲਬ ਪੇਮੈਂਟ ਆਉਂਦੀ ਹੈਗੀ ਇਹਦੇ ਕੰਮ ਨਹੀਂ ਹੁੰਦੇ ਹੈਗੇ, ਇਹ ਕੰਮ ਜਾ ਕੇ ਸੋਮਵਾਰ ਨੂੰ ਹੁੰਦੇ ਆ, ਸੋਮਵਾਰ ਨੂੰ ਆਪਣੇ ਹੋ ਜਾਣਗੇ। ਸੋ ਹੁਣ ਮੇਰੀ ਟੈਨਸ਼ਨ ਦੂਰ ਹੋਈ ਆ। ਸਰਦਾਰ ਨੇ ਨਾ 1 ਰੁਪਈਆ ਪਾ ਕੇ ਵੀ ਦੇਖਿਆ ਵਾ ਅਕਾਊਂਟ ਦੇ ਵਿੱਚ, ਜ਼ਿਆਦਾ ਨਹੀਂ ਪਾਏ ਤਾਂ ਕਿ ਆਪਣੇ ਜ਼ਿਆਦਾ ਪੈਸੇ ਦਾ ਨੁਕਸਾਨ ਨਾ ਹੋਵੇ। ਸੋ 1 ਰੁਪਈਆ ਉੱਧਰ ਟ੍ਰਾਂਸਫਰ ਕਰਕੇ ਦੇਖਿਓ, ਉਹ ਓਕੇ ਹੋ ਗਿਆ, ਚਲਿਆ ਗਿਆ, ਡਨ ਹੋ ਗਿਆ। ਸੋ ਫਿਰ ਹੁਣ ਆਪਾਂ ਨੂੰ ਕੋਈ ਵੀ ਟੈਨਸ਼ਨ ਨਹੀਂ ਹੈਗੀ। ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਤੱਕ ਪੈਸੇ ਨਹੀਂ ਆਉਂਦੇ ਹੈਗੇ ਨਾ, ਬੰਦੇ ਨੇ ਮਿਹਨਤ ਕੀਤੀ ਹੁੰਦੀ ਹੈ, ਆਪਦਾ ਦਿਲ ਦੁਖਦਾ। ਸੋ ਇਸ ਵਜ੍ਹਾ ਕਰਕੇ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਸੀਗੀ। ਮੇਰਾ ਫੇਸ ਆ ਜਿਹੜਾ ਬਿਲਕੁਲ ਇਗਨੋਰ ਕਰਿਓ। ਸੋ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।